ਊਂਠਾਂ ਵਾਲੇ ਯਾਰ, ਇਹ ਵੀ ਜਿਵੇਂ ਆਪਣੇ ਗੱਡੀਆਂ ਵਾਲੇ ਹੁੰਦੇ ਆ, ਉਹ ਵੀ ਰਾਜਸਥਾਨ ਦੇ ਹੀ ਨੇ ਬੈਕਗਰਾਉਂਡ ਉਹਨਾਂ ਦੀ ਵੀ। ਇਹ ਵੀ ਬੰਦੇ ਸਫ਼ਰ ਹੀ ਕਰਦੇ ਰਹਿੰਦੇ ਆ, ਬਸ ਇਹ ਊਂਠ ਪਾਲਦੇ ਆ ਜਾਂ ਭੇਡਾਂ ਪਾਲਦੇ ਆ, ਇਹ ਹਮੇਸ਼ਾ ਸਫ਼ਰ 'ਚ ਹੀ ਰਹਿੰਦੇ ਆ। ਇਹ ਬਸ ਇੱਧਰੋਂ MP ਨੂੰ ਨਿਕਲੇ ਆਉਂਦੇ ਆ, MP ਤੋਂ ਰਾਜਸਥਾਨ ਨੂੰ ਮੁੜ ਜਾਂਦੇ ਆ। ਫਿਰ ਲਓ ਜੀ, ਆਵਾਜ਼ ਤਾਂ ਗੜਕਣੀ ਸੀ ਮਿੱਤਰੋ, ਅਸੀਂ ਪਾਰ ਕਰ ਗਏ ਨੀਮਚ। ਹੁਣ ਤੁਹਾਨੂੰ ਪਤਾ ਵੀ ਨੀਮਚ ਦੀ ਤਾਂ ਆਬੋ ਹਵਾ ਹੀ ਇਦਾਂ ਦੀ ਆ, ਚਾਹ ਪਾਣੀ ਇਦਾਂ ਦਾ,
ਹਵਾ ਹੀ ਲੱਗ ਜਾਂਦੀ ਉੱਥੇ।
ਬਸ ਆਲੇ ਦੁਆਲੇ ਉਹਨਾਂ ਮਹਿਕਾਂ ਆਉਣ ਲੱਗ ਜਾਂਦੀਆਂ ਨੇ ਤੇ ਆਵਾਜ਼ ਐ ਬੰਦਾ ਉਹਦਾ ਕਹਿਣਾ ਨੂੰ ਕਵੀਸ਼ਰਾਂ ਵਾਂਗੂ ਗਲੇ ਚੋਂ ਨਿਕਲਦੀ ਆ ਆਵਾਜ਼। ਆਹ ਸਾਰੀਆਂ ਚੀਜ਼ਾਂ ਕੁਛ ਸਾਲ ਪਹਿਲਾਂ ਤੱਕ ਖੇਤੀਬਾੜੀ ਵਾਲੇ ਸਾਰੇ ਸੰਦ, ਵਾਢਿਓਂ ਲਾ ਮਸ਼ੀਨਾਂ, ਥ੍ਰੈਸ਼ਰ, ਹੜੰਬੇ, ਇਹ ਪੰਜਾਬ ਤੋਂ ਆਉਂਦੇ ਰਹੇ ਆ ਸਾਰੀਆਂ ਸਟੇਟਾਂ 'ਚ। ਹੁਣ ਇਹ ਹੌਲੀ ਹੌਲੀ ਇੱਥੇ ਵਰਕਸ਼ਾਪਾਂ ਬਣ ਗਈਆਂ, ਇਹ ਆਪਦੇ ਡਿਵੈਲਪ ਕਰਨ ਲੱਗ ਗਏ ਸਾਧਨ ਇੱਥੇ ਦੇ ਵੀ। ਮਤਲਬ ਪਹਿਲਾਂ ਬਣਦੇ ਸੀ, ਘੱਟ ਬਣਦੇ ਸੀ, ਹੁਣ ਵੱਡੇ ਲੈਵਲ 'ਤੇ ਤਕਰੀਬਨ ਹਰੇਕ ਸ਼ਹਿਰ ਦੇ ਵਿੱਚ ਇੱਕ ਦੋ ਦੁਕਾਨਾਂ ਖੇਤੀਬਾੜੀ ਦੇ ਸੰਦਾਂ ਦੀਆਂ MP ਦੇ ਵਿੱਚ, ਮਹਾਰਾਸ਼ਟਰ ਦੇ ਵਿੱਚ ਦਿਖਦੀਆਂ ਹੀ ਦਿਖ। ਚੱਲੇ ਆ 7 ਤੇ ਪਿੰਡੋਂ ਤੁਰਿਆਂ ਨੂੰ ਹੋ ਗਏ ਆ 4 ਤੇ 4 24, 27 ਘੰਟੇ ਤੇ ਪਹੁੰਚ ਗਏ ਆ ਜਾਫਰੇ। ਜੈਨ ਢਾਬੇ ਕੋਲੇ ਖੜੇ ਆ ਤੇ ਹੁਣ ਬਸ ਗਾਹਾਂ ਕੋਸ਼ਿਸ਼ ਕਰਦੇ ਆ ਵੀ ਜੇ ਟਾਈਮ ਨਾਲ ਜਾ ਲੱਗੀ ਤਾਂ ਨੋ ਐਂਟਰੀ 'ਚ ਐਂਟਰ ਹੋ ਜਾਂਗੇ ਰਾਤ ਨੂੰ। ਮਿੱਤਰੋ ਖੜੇ ਸੀ ਨਾਗ ਦੇ, ਜਿਹੜੇ ਹਿਸਾਬ ਨਾਲ ਨਾ ਬਾਟ ਨਿਬੜੀ ਸੀ, ਅਸੀਂ ਤਕਰੀਬਨ 24 ਕੁ ਘੰਟਿਆਂ 'ਚ ਆ ਲੱਗੇ ਸੀ ਨਾਗ ਦੇ। ਉਦੋਂ ਫੋਨ ਵੀ ਕਰਤਾ ਸੀ ਪਾਰਟੀ ਨੂੰ ਵੀ ਆ ਬੜੇ। ਧੁੰਦ ਇੰਨੀ ਸੰਘਣੀ ਪਈ ਨਾ ਇੱਥੇ, ਇੰਨੀ ਸੰਘਣੀ ਧੁੰਦ ਪਈ ਰਾਤ, ਇਹ ਹੋਣਾ ਤਕਰੀਬਨ 8, 8:30 ਦਾ ਟਾਈਮ ਵੀ ਜਾਣੀ ਜਮਾਂ ਹੀ ਨਾਲ ਵੀ ਦਿਖਣੋਂ ਹਟ ਗਿਆ। ਫੇਰ ਉਹ 10 ਵਜੇ ਤੱਕ ਫੋਨ ਲਾਈ ਗਿਆ ਕਿ ਲੇਬਰ ਸੱਦ ਲਈ, ਮੈਂ ਐਂ ਕਰ ਲਿਆ। ਮੈਂ ਕਿਹਾ ਭਰਾਵਾ ਦਿਖਦਾ ਹੀ ਨਹੀਂ ਕੁਛ, ਹੁਣ ਕੀ ਕਰਾਂਗੇ, ਕਿਉਂਕਿ ਜਾਨ ਨਾਲੋਂ ਕੀਮਤੀ ਕੋਈ ਚੀਜ਼ ਨਹੀਂ ਹੈਗੀ। ਫਿਰ ਬਾਈ ਇੱਥੇ ਲਾ ਲਈ ਸੀ, ਇਹ ਦੁਕਾਨਾਂ ਜਿਹੀਆਂ ਆਉਂਦੀਆਂ ਇੱਥੇ, ਛੋਟੇ ਜਿਹੇ ਹੋਟਲ ਜਿਹਾ ਹੈਗਾ ਇੱਕ। ਗੱਡੀਆਂ ਬਹੁਤ ਖੜੀਆਂ ਸੀ, ਹੁਣੇ ਤੁਰਨ ਲੱਗੀਆਂ ਨੇ ਗੱਡੀਆਂ ਜਦੋਂ ਧੁੱਪ ਨਿਕਲੀ। ਆਹ ਪੁਲ ਵੀ ਹੌਲੀ ਹੌਲੀ ਇਹਨਾਂ ਨੂੰ ਕਰਨਾ ਹੀ ਪੈਣਾ ਚੌੜਾ। ਇੱਥੇ ਆ ਕੇ ਹਜੇ ਤਾਂ ਚਲੋ ਅਸੀਂ ਹੈਗੇ ਦਿਨ ਦੇ ਟਾਈਮ 'ਚ, ਨਹੀਂ ਇੱਥੇ ਘਾਟਾ ਬਲੌਦ ਆ ਕੇ ਸ਼ਾਮ ਦੇ ਟਾਈਮ ਫਸ ਜਾਈਏ ਤਾਂ ਜਾਮ ਬੜੇ ਤਕੜੇ ਲੱਗਦੇ ਆ, ਤੇ ਕਿਉਂਕਿ ਦੋਨੇ ਸਿਰਿਆਂ ਤੇ ਵੀ ਤੰਗ ਹੀ ਆ ਰੋਡ ਹੈ ਨਾ। ਤੇ ਇੱਥੇ ਆ ਕੇ ਬੜੇ ਲੰਬੇ ਲੰਬੇ ਜਾਮ ਹੁੰਦੇ ਆ। ਤਾਂ ਹੁਣ ਆਹ ਉਹੀ ਪੁਲ ਆ ਜਿਹਦੇ ਨਾਲ ਅੱਗੇ ਮਸਜਿਦ ਵਾਲੀ ਵੀਡੀਓ ਬਣਾਈ ਸੀ, ਉਹ ਸਿਰੇ ਤੇ ਇਹਦੇ ਮਸਜਿਦ ਆ। ਰਾਤ ਨੂੰ ਬੜੀਆਂ ਸੋਹਣੀਆਂ ਲਾਈਟਾਂ ਲੱਗੀਆਂ ਹੁੰਦੀਆਂ। ਆਹ ਵੀ ਜਿਹੜਾ ਵੱਡੇ ਰੋਡ ਤੇ ਕਈ ਵਾਰੀ ਉੱਥੋਂ ਪਿੱਛੇ ਮੋੜ ਦਿੰਦੇ ਆ ਪਤੰਦਰ, ਬਾਈਪਾਸ ਆ ਕੇ ਫਿਰ ਇੱਥੇ ਨਿਕਲਣਾ ਪੈਂਦਾ। ਇੱਕ ਹੀ ਵੀ ਮੂਹਰੇ ਰੋਕੀਆਂ ਹੋਈਆਂ ਸੀ ਗੱਡੀਆਂ, ਅਸੀਂ ਤਾਂ ਨਿਕਲੇ ਆਏ ਪਤਾ ਨਹੀਂ ਕਿਸਮਤ ਨਾਲ।
ਦੇਖੋ ਮਿੱਤਰੋ, ਆ ਵੀ ਰਿਸਕੀ ਕੰਮ ਹੀ ਹੁੰਦਾ, ਪੁਲ ਬਣਦਾ ਤੇ ਨਾਲ ਰਾਹ, ਹੁਣ ਇੰਨੀ ਇੰਨੀ ਹਾਈਟ ਗੱਡੀਆਂ ਨਾ, ਲੱਕ ਕਦੇ ਇੱਧਰ ਨੂੰ ਕਦੇ ਇੱਧਰ ਨੂੰ, ਬਸ ਸਿਸਟਮ ਦੀ ਬਾਹਲੀ ਨਲਾਇਕੀ ਆ ਆਪਣੇ ਯਾਰ। ਵੀ ਕਮ ਸੇ ਕਮ ਜਿੰਨਾ ਟਾਈਮ ਕੰਮ ਚੱਲਦਾ ਸਾਈਡਾਂ ਤਾਂ ਪਲੇਨ ਕਰੀ ਜਾਣ, ਕੁਛ 2-4 ਦਿਨ ਬਾਅਦ ਚਾਹੇ ਸੈੱਟ ਕਰਿਆ ਜਾਵੇ। ਹੁਣ ਇੰਨੇ ਇੰਨੇ ਲੋਡ ਹੁੰਦੇ ਆ ਗੱਡੀਆਂ ਦੇ ਵਿੱਚ, ਗੱਡੀਆਂ ਭੰਨਣ ਵਾਲੇ ਹੀ ਕੰਮ। ਧਰਮਪੁਰ ਆ ਗਏ ਬਈ, ਤੇ ਥੱਲੜਾ ਰਾਹ ਰਹੂ ਵਾਲਾ, ਤੇ ਇਸੇ ਹੀ ਜਾਂਦੇ ਹੁੰਦੇ ਆ, ਕਿਉਂਕਿ ਉੱਪਰਲੇ ਟੋਲ ਨਾਲੋਂ ਇੱਧਰ ਦੀ ਇੱਕ ਤਾਂ ਟੋਲ, ਚੱਲ ਟੋਲ ਉੱਧਰ ਵੀ ਇੱਕ ਪੈਂਦਾ, ਇੱਧਰ ਵੀ ਇੱਕ ਪੈਂਦਾ, ਪਰ ਇੱਧਰ 50 ਕੁ ਰੁਪਈਏ ਵਾਲਾ ਪੈਂਦਾ। ਤੇ ਰੋਡ ਠੀਕ ਆ, ਡਬਲ ਰੋਡ ਆ, ਤੇ ਗੱਡੀ ਟਾਈਮ ਵੀ ਬਚਾ ਜਾਂਦੀ ਆ ਤੇ ਗੱਡੀ ਟੋਲ ਵੀ ਬਚਾ ਜਾਂਦੀ ਆ। ਵੱਡੇ ਰੋਡ ਵਾਲਾ ਟੋਲ ਮਹਿੰਗਾ ਪੈਂਦਾ, ਇੱਧਰਲਾ ਸਸਤਾ ਪੈਂਦਾ। ਮੁਬਾਰਕਾਂ ਹੋ ਗਈਆਂ, ਪਿਛਲੇ ਗੇੜੇ ਆਪਾਂ ਦੱਸਿਆ ਸੀ ਵੀ ਤਿਆਰੀ ਹੋਈ ਆ, ਪੁਲ ਤਾਂ ਵਾਲਾ ਚਲਾਉਣ ਲੱਗੇ ਹੀ ਆ, ਚਲਾਤਾ ਬਈ। ਹੁਣ ਚਲੋ ਥੱਲੇ ਟ੍ਰੈਫਿਕ ਦੇਖੋ, ਆ ਉਹੀ ਰੋਹੂ ਚੁਰਾਹੇ ਵਾਲਾ, ਇੱਥੇ ਤਾਂ ਨਹੀਂ ਗੱਡੀ 'ਚ ਗੱਡੀ ਫਸਦੀ ਜਾਂਦੀ ਹੁੰਦੀ। ਹੁਣ ਉਹ ਉੱਪਰਲਾ ਪੁਲ ਬਣ ਰਿਹਾ ਸੀ, ਇਹਨੂੰ 2-3 ਸਾਲ ਹੋ ਗਏ ਸੀ ਜਾਣੀ ਐ ਥੱਲੇ ਵੀ ਟ੍ਰੈਫਿਕ ਫਾਸ ਫਾਸ ਲੰਘਦੀ ਨੂੰ, ਸਿੱਧਾ ਸਿੱਧਾ ਇੱਧਰ ਇੱਧਰ ਨਾਲ ਇਸੇ ਰੋਡ ਹੀ ਚੜ੍ਹਨਾ। ਠੰਡ ਨੇ ਇੱਕ ਹੀ ਇੰਦੌਰ 'ਚ ਵੀ ਨਾ ਵੱਟ ਕੱਢੇ ਪਏ ਆ ਪੂਰਾ। ਹਜੇ ਤੱਕ ਵੀ 11 ਵੱਜ ਗਏ ਆ ਤੇ ਬਾਹਰ ਪੂਰੀ ਠੰਡ ਆ ਜਦੋਂ ਉਤਰਦੇ ਆ ਗੱਡੀ ਤੋਂ ਬਾਹਰ। ਰਾਤ ਤਾਂ ਫਿਰ ਧੁੰਦ ਨੇ ਲੇਟ ਕਰਤਾ ਸੀ ਤੇ ਦਿਨੇ ਆ ਕੇ ਇੱਥੇ ਟਰਾਂਸਪੋਰਟ ਤੇ ਹੀ ਖੜ ਗਏ ਸੀ ਧਾਲੀਵਾਲ ਦੇ। ਹੁਣ 7:30 ਵੱਜ ਗਏ ਆ, ਕਿਉਂਕਿ 8:30 9 ਵਜੇ ਫਿਰ ਨੋ ਐਂਟਰੀ ਚ ਅੰਦਰ ਐਂਟਰ ਹੋਣਾ ਹੁੰਦਾ ਬੰਦਾ। ਮੈਂ ਕਿਹਾ ਚੱਲ ਇੱਥੋਂ ਤੁਰੀਏ ਹੁਣ, ਇੱਥੋਂ 15-16 ਕਿਲੋਮੀਟਰ ਆ, ਵੀ ਹੌਲੀ ਹੌਲੀ ਨੇੜੇ ਲੱਗੀਏ ਚੱਲ ਕੇ, ਸੈਲਫ ਮਾਰ ਲਈ ਆ, ਇੱਥੋਂ ਚੱਲਦੇ ਆ, ਕਿਉਂਕਿ ਫਿਰ ਅੰਦਰ ਜਾ ਕੇ ਉੱਥੇ ਪੁਲ 'ਤੇ ਵੀ ਫਿਰ ਰਾਸ ਹੋਣ ਲੱਗ ਜਾਂਦਾ ਨਾ ਗਾਹਾਂ ਜਿੱਥੇ ਖੜ੍ਹਨਾ ਹੁੰਦਾ, ਤੇ ਜਾ ਕੇ ਲਾਹੁੰਦੇ ਆ ਰਾਤ ਨੂੰ ਮਾਲ, ਫਿਰ ਕੱਢ ਕੇ ਲਿਆਉਂਦੇ ਵਾਪਸ। ਲਓ ਜੀ, ਪਾਲ ਦਾ ਰੋਡ 'ਤੇ ਨਾ 8:30 ਵੱਜ ਗਏ ਆ ਤਕਰੀਬਨ, ਸਾਨੂੰ ਅੱਧਾ ਘੰਟਾ ਹੋ ਗਿਆ। ਜਾਮ ਐਡਾ ਕੁ ਜ਼ਬਰਦਸਤ ਆ, ਉੱਧਰਲੀ ਸਾਈਡ ਚੱਲ ਰਹੀ ਆ, ਇਹ ਉੱਥੇ ਗਾ ਕੇ ਲੱਗਿਆ ਹੋਇਆ ਜਿੱਥੇ ਗਲਾਈ ਜੀ ਬਣਦੀ ਆ ਹਨਾ, ਤੀਨ ਇਮਲੀ ਚੌਰਾਹੇ ਤੋਂ ਪਹਿਲਾਂ ਸੱਜੇ ਨੂੰ ਗੱਡੀਆਂ ਟਰਨ ਹੁੰਦੀਆਂ ਨੇ, ਉਹਦੇ 'ਚ ਇੱਕ ਖੱਬੇ ਪਾਸਿਓਂ ਆ ਕੇ ਰੋਡ ਰਲਦਾ, ਤਕੋਣ ਜੀ ਬਣਦੀ ਆ, ਤੇ ਬੜਾ ਜਾਣੀ ਕਿ ਬੁਰਾ ਹਾਲ ਹੀ ਆ। ਇੱਧਰੋਂ ਤਾਂ ਗੱਡੀ ਐ ਮਸਾਂ ਤੁਰ ਰਹੀ ਆ, ਅੱਧੇ ਘੰਟੇ 'ਚ ਅਸੀਂ ਕੋਈ 100 ਕੁ ਕਰਮ ਆਏ ਨਹੀਂ ਹੋਣੇ ਮੇਰੇ ਹਿਸਾਬ। ਦੇਖਿਓ ਜਾਮ ਲੱਗਿਆ ਹੋਇਆ ਤੇ ਆ ਹੀਰੋ ਆ ਇੱਕ, ਉੱਧਰ ਵੀ ਗੱਡੀ ਐ ਜਮਾਂ ਕੱਛੂ ਵਾਲੀ ਚਾਲ ਚੱਲਦੀ ਆ, ਇੱਧਰ ਵੀ ਅਸੀਂ ਐ ਖੜੇ ਆ, ਇੱਧਰ ਬੈਰੀਕੇਡ ਆ, ਤੇ ਇਹਦਾ ਨਾ ਸਿਰ ਸੁਰ ਜੇ ਐ ਹਿਲਦਾ ਆਲੇ ਦੁਆਲੇ, 360 ਡਿਗਰੀ ਤੇ ਵੀ ਇੱਧਰੋਂ ਐਂ ਕਰੂਗਾ ਵੀ ਮੈਂ ਇੱਧਰ ਆ ਜੂੰ ਜਾਂ ਉੱਧਰ ਆ ਜੂੰ। ਦਿਖਾਉਣਾ ਤੁਹਾਨੂੰ ਮੈਂ ਕੀ ਕਾਰਨਾਮਾ ਹੁੰਦਾ। ਇਹ ਐਡਾ ਤਕੜਾ ਜਾਮ ਲੱਗਿਆ ਹੋਇਆ ਪਾਲਦਾ ਰੋਡ ਤੇ, ਮੈਂ ਨਹੀਂ ਕਦੇ ਵੀ ਐਂ ਦੇਖਿਆ। ਪਤਾ ਨਹੀਂ ਰੱਬ ਸੁੱਖ ਰੱਖੇ ਵੀ ਮੂਹਰੇ ਰੋਡ ਤੇ ਸੁੱਖ ਸ਼ਾਂਤੀ ਹੋਵੇ, ਕਿਉਂਕਿ ਇੱਕ ਸਾਈਡ ਚੱਲ ਰਹੀ ਆ। ਸੋ ਫਿਕਰ ਇਹੀ ਆ ਵੀ ਕਿਸੇ ਗੱਡੀ ਦਾ ਕੋਈ ਨੁਕਸਾਨ ਨਾ ਹੋਇਆ ਹੋਵੇ ਯਾਰ। ਉੱਦਾਂ ਤਾਂ ਰੋਡ ਰੁਕਦਾ ਨਹੀਂ ਹੁੰਦਾ। ਦਾਤਾ ਮਾਲਕ ਸੁੱਖ ਸ਼ਾਂਤੀ। 1.5 ਘੰਟੇ ਦੇ ਜਾਮ ਤੋਂ ਬਾਅਦ ਆ ਇੱਥੇ ਅਸੀਂ 100 ਮੀਟਰ ਤੇ ਪਹੁੰਚੇ ਆ, 150 200 ਹੋਊ, ਜਾਣੀ ਕਿ ਕਿਲੋਮੀਟਰ ਦਾ ਚੌਥਾ ਹਿੱਸਾ। ਇੱਥੇ ਆ ਕੇ ਚਾਰੇ ਪਾਸੇ ਦੇਖ ਲਿਆ ਵੀ ਕੱਖ ਵੀ ਨਹੀਂ ਹੈਗਾ। ਪਤਾ ਨਹੀਂ ਚੱਕਰ ਕੀ ਆ ਵੀ ਕਾਹਦੇ ਲਈ ਇਹ ਜਾਮ ਲੱਗਿਆ ਸੀ। ਗੱਡੀ ਨਹੀਂ ਕੋਈ ਜਾਮ, ਉਧਰਲੀ ਸਾਈਡ ਜਾਮ ਆ, ਜਾਂ ਤਾਂ ਪਬਲਿਕ ਹੀ ਇੱਧਰ ਟੀ ਪੁਆਇੰਟ ਤੇ ਜਾ ਰਹੀ ਹੈ। ਤੀਨ ਇਮਲੀ ਕਰ ਰਹੇ ਆ ਪਾਰ, ਉਹ ਪਿੱਛੇ ਟ੍ਰੈਫਿਕ ਰੁਕਣੇ ਨਾ। ਇਸ ਵਾਰ ਇੰਨਾ ਜਲੂਸ ਨਿਕਲਿਆ ਪਿਆ ਟ੍ਰੈਫਿਕ ਦਾ, ਤਕਰੀਬਨ ਸਾਨੂੰ ਜਦੋਂ ਦੇ ਰੁਕੇ ਆ ਬਸ ਜਾਮ ਹੀ ਜਾਮ, ਜਾਮ ਹੀ ਜਾਮ। ਇੰਡੀਆ ਦੀ ਸਭ ਤੋਂ ਕਲੀਨੈਸਟ ਸਿਟੀ ਆ ਪਿਛਲੇ ਮੇਰਾ ਖਿਆਲ ਆ 15 ਜਾਂ 20 ਸਾਲ ਤੋਂ। ਉਹਦੀ ਹੱਦ ਆ ਬੈਰੀਕੇਡ ਤੋਂ ਸ਼ੁਰੂ ਹੁੰਦੀ ਆ। ਇਹਦੇ ਅੰਦਰ ਇੰਦੌਰ ਅਗਰ ਸਕੁਏਅਰ ਜਾਂ ਸਰਕਲ ਕਿਵੇਂ ਵੀ ਆਪਾਂ ਮਾਪ ਲਈਏ ਵੀ ਇੰਦੌਰ ਦਾ ਅੰਦਰਲਾ ਜਿਹੜਾ 30-40 ਕਿਲੋਮੀਟਰ ਦਾ ਸਰਕਲ ਆ, ਉਹਦੇ ਵਿੱਚ ਇੰਦੌਰ ਇੰਡੀਆ ਦਾ ਸਭ ਤੋਂ ਕਲੀਨੈਸਟ ਸਿਟੀ ਆ। ਜਦੋਂ ਅਸੀਂ ਲੋਕ ਇੱਥੇ ਬਾਹਰ ਆਉਂਦੇ ਆ ਤੇ ਫਿਰ ਸਾਨੂੰ ਐਂ ਲੱਗਦਾ ਵੀ ਯਾਰ ਤੂੰ ਅੱਕ ਕੇ ਉਤਰਿਆ ਗੱਡੀ ਚੋਂ ਵੀ ਦੇਖੀਏ ਮਾਹੌਲ ਕੀ ਆ, ਕਿਉਂਕਿ ਨਾ ਤਾਂ ਗੱਡੀ ਅੱਗੇ ਨੂੰ ਵੱਧ ਰਹੀ ਹੈ, ਨਾ ਗੱਡੀ ਪਿੱਛੇ ਨੂੰ ਜਾ ਰਹੀ ਹੈ। ਹੁਣ ਪਿੱਛੇ ਤੱਕ ਅੱਗੇ ਤੱਕ ਦੇਖਦੇ ਆ ਕਿ ਪ੍ਰੋਬਲਮ ਕੀ ਹੋਈ ਹੋਈ ਆ। ਜਾਮ ਲੱਗਦਾ ਬਾਈ ਜਦੋਂ ਲੱਗਦਾ ਲੋਹਾ ਮੰਡੀ ਦੇ ਵਿੱਚ। ਹੁਣ ਦੱਸੋ ਇੱਥੇ ਗੱਡੀ ਵਾਲਾ ਕੀ ਕਰੂਗਾ? ਸਮਝੋਂ ਬਾਹਰ ਹੋ ਜਾਂਦੀ ਆ ਕਹਾਣੀ ਕਈ ਵਾਰੀ। ਹੁਣ ਮੈਨੂੰ ਥੱਲੇ ਉਤਰੇ ਫਿਰਦੇ ਨੂੰ 15 ਮਿੰਟ ਹੋ ਗਏ ਵੀ ਦੇਖੀਏ ਕਿਸੇ ਪਾਸੇ ਦੀ ਕੋਈ ਜਗ੍ਹਾ ਹੋਵੇ ਅੱਗੇ ਨੂੰ ਪਿੱਛੇ ਨੂੰ ਨਾ।
ਆਹ ਖੜੀ ਆਪਣੀ ਕਰਮਾਂ ਵਾਲੀ, ਇੱਥੇ ਹੀ ਛੱਡ ਕੇ ਗਿਆ ਸੀ। ਹਾਂ, ਬਸ ਆਹ ਦਰਖਤ ਥੱਲੇ ਛੱਡ ਕੇ ਗਿਆ ਸੀ। ਵੱਧ ਤੋਂ ਵੱਧ 10 ਕੁ ਫੁੱਟ ਅੱਗੇ ਹੋਇਆ ਹੋਣਾ। ਕਿੰਨੇ ਟਾਈਮ 'ਚ? ਤਕਰੀਬਨ ਅੱਧਾ ਘੰਟਾ ਲੱਗ ਗਿਆ ਹੋਣਾ ਮੈਨੂੰ ਸਾਰੇ ਸਰਕਲ 'ਚ ਗੇੜਾ ਦਿੰਦੇ।
ਮਿੱਤਰੋ, ਇੰਦੌਰ ਦੇ ਵਿੱਚ ਇੱਕ ਪਾਰਟੀ ਆ, ਸਾਈਕਲ ਮੰਗਾਉਂਦੇ ਆ ਇਹ ਕੀਮਤੀ ਲਾਲ ਐਂਡ ਸੰਜ ਜਾਂ ਕੀਮਤੀ ਸਾਈਕਲਜ਼ ਕਰਕੇ। ਬਈ ਗੱਡੀ ਵਾਲੇ ਆਪਾਂ ਜਾਂਦੇ ਰਹਿੰਦੇ ਆ, ਕੋਈ ਪਾਰਟੀ ਵਾਲਾ ਪਾਣੀ ਨਹੀਂ ਪੁੱਛਦਾ। ਇਹ ਬੰਦੇ ਦੀ ਐਡੀ ਸਿਫਤ ਆ, ਇਹਨੇ ਤੀਨ ਇਮਲੀ ਚੌਰਾਹੇ 'ਤੇ ਪਹਿਲਾਂ ਇਹਦਾ ਬੰਦਾ ਖੜ੍ਹਾ ਹੁੰਦਾ, 2 ਗਲਾਸ ਕੇਸਰ ਵਾਲਾ ਦੁੱਧ ਅਤੇ ਨਾਲ ਖਾਣ ਨੂੰ ਕੁਛ ਨਾ ਕੁਛ ਲਾਜ਼ਮੀ ਭੇਜਣਾ ਇਹਨੇ। ਆਹ ਦੇਖੋ, ਇਸ ਵਾਰ ਆਹ ਚੀਜ਼ ਮੇਰੇ ਖਿਆਲ 'ਚ ਪੈਟੀ ਆ, ਬੜੇ ਵਧੀਆ ਤਰੀਕੇ ਨਾਲ ਬਣੀ ਹੋਈ ਹੈ ਨਾ। ਮੈਨੂੰ ਪਹਿਲਾਂ ਇੱਦਾਂ ਲੱਗਿਆ ਸੀ ਜਿਵੇਂ ਆਪਣੇ ਪੀਜ਼ਾ ਮਿਲ ਜਾਂਦਾ ਇੱਕ ਸਲਾਈਸ, ਦੋ ਸਲਾਈਸ। ਅਤੇ ਇਸ ਬੰਦੇ ਦੀ ਸਿਫਤ ਕਰਨੀ ਬਣਦੀ ਆ ਜੀ। ਮੈਂ ਸਾਈਕਲ ਇਹਦੇ ਚੌਥੀ ਪੰਜਵੀਂ ਵਾਰ ਲੈ ਕੇ ਆਇਆ, ਹਰ ਵਾਰ ਇਹ ਬਰਫੀ ਜਾਂ ਮਿਲਕ ਕੇਕ ਨਾਲ ਦੁੱਧ ਦੇ ਗਲਾਸ, ਅਤੇ ਇਹ ਬੰਦਾ ਜਾਣੀ ਕਿ ਬਹੁਤ ਮਾਣ ਸਤਿਕਾਰ ਕਰਦਾ ਗੱਡੀ ਵਾਲੇ ਡਰਾਈਵਰਾਂ ਦਾ। ਸੋ ਜੇ ਕਿਸੇ ਨੂੰ ਵੀ ਕੀਮਤੀ ਲਾਲ ਐਂਡ ਪਾਰਟੀ ਦਾ ਮਾਲ ਮਿਲਦਾ ਇੰਦੌਰ ਦਾ, ਇੱਕ ਵਾਰ ਜ਼ਰੂਰ ਭਰ ਕੇ ਗੇੜਾ ਲਾ ਕੇ ਦੇਖੋ। ਬਹੁਤ ਵਧੀਆ ਇਨਸਾਨ ਆ ਜੀ, ਦੇਵਤਾ।
ਲਓ ਜੀ, ਹੋਈ ਆ ਬਾਬੇ ਦੀ ਕਿਰਪਾ ਥੋੜੀ ਜੀ। ਰਾਤ ਖਾਲੀ ਕਰਕੇ ਆਏ ਸੀ ਤੇ ਮਾਰਕੀਟ ਮੰਦੀ ਹੋਈ ਆ, ਪਹਿਲਾ ਮਹੀਨਾ, ਪਹਿਲਾ ਹਫਤਾ, ਕਿਉਂਕਿ 31 ਤੋਂ ਬਾਅਦ ਜਿਵੇਂ ਦੀਵਾਲੀ ਦੁਸਹਿਰੇ ਵੇਲੇ ਵਪਾਰੀ ਜ਼ੋਰ ਲਾ ਕੇ ਮਾਲ ਖਰੀਦਣ ਦਾ, ਵੇਚਣ ਦਾ ਪੂਰਾ ਰਾਸ ਹੁੰਦਾ, ਉਦੋਂ 2 ਮਹੀਨੇ ਪਹਿਲਾਂ, ਬਾਅਦ ਚ ਮੰਦਾ ਪੈਂਦਾ। ਇੱਕਣੀ ਨਵੇਂ ਸਾਲ ਤੋਂ ਬਾਅਦ ਵੀ ਮੰਦਾ ਪੈਂਦਾ ਹੁੰਦਾ। ਤੇ ਚਲੋ ਹੁਣ ਮਾਲ ਬੋਲਿਆ, ਆਪਾਂ ਸਸਤਾ ਮਹਿੰਗਾ ਦੇਖਿਆ ਨਹੀਂ, ਮੈਂ ਕਿਹਾ ਯਾਰ ਬੁੱਕ ਕਰ ਦੋ, ਕਿਉਂਕਿ ਕਈ ਵਾਰੀ ਦੇਖਿਆ ਜੇ ਤਾਂ ਆਉਂਦੇ ਨੂੰ ਹੀ ਮਾਲ ਨੂੰ ਹਾਮੀ ਭਰ ਲਈ ਬੰਦੇ ਨੇ ਤਾਂ ਉਹ ਨਿਕਲ ਜਾਂਦਾ। ਕਈ ਵਾਰੀ ਇੱਕ ਵਾਰ ਜਵਾਬ ਦੇ ਦੇ, ਮੁੜ ਕੇ ਫਿਰ ਇਸੇ ਖਿਆ ਬੰਦਾ ਰਹਿੰਦਾ ਯਾਰ ਉਹਦੇ ਨਾਲੋਂ ਹੋਰ ਰੇਟ ਵੱਧ ਹੁੰਦਾ ਜਾਂ ਉਹਦੇ ਨਾਲੋਂ ਘੱਟ ਹੁੰਦਾ, ਉਹ ਸਹੀ ਸੀ, ਗਲਤੀ ਕਰ ਲਈ। ਤਾਂ ਹੀ ਰੱਬ ਦਾ ਨਾਮ ਲੈ ਕੇ ਮੈਂ ਕਿਹਾ ਯਾਰ ਤੋਰ, ਕੁਝ ਨਹੀਂ ਹੁੰਦਾ, ਇੱਕ ਅੱਧਾ ਗੇੜਾ 2-4 ਹਜ਼ਾਰ ਘੱਟ ਲੱਗ ਜੂ, ਫੇਰ ਵੀ ਕੁਝ ਨਹੀਂ। ਮਿੱਤਰੋ, ਆਇਸ਼ਰ ਦੀਆਂ ਨਾ 2-3 ਦਿਨ ਹੋ ਗਏ ਰੋਡ ਤੇ ਵਾਹਵਾ ਗੱਡੀਆਂ ਮਿਲ ਰਹੀਆਂ ਨੇ। ਇਹ 825 ਦੇ ਟਾਇਰਾਂ 'ਚ ਅੱਗੇ ਤਾਂ ਕੰਪਨੀ ਬਾਡੀ ਹੋਈ ਆਉਂਦੀ ਸੀ, ਇਹ ਪਹਿਲੀ ਵਾਰੀ ਦੇਖਿਆ ਵੀ 825 ਦੇ ਟਾਇਰਾਂ 'ਚ ਵੀ ਗੱਡੀਆਂ ਦੀਆਂ ਕੱਲੀਆਂ ਚਾਸੀਆਂ ਆ ਰਹੀਆਂ ਨੇ। ਇਹ ਜਾਂ ਤਾਂ ਕੋਈ ਨਵੀਂ ਗੱਡੀ ਲਾਂਚ ਕਰ ਰਿਹਾ ਆਇਸ਼ਰ, ਸਮਝ ਨਹੀਂ ਆ ਰਹੀ। ਗੱਡੀਆਂ ਛੋਟੀਆਂ ਨੇ, ਟਾਇਰ ਵੀ ਛੋਟੇ ਆ, ਜਾਂ ਸਪੈਸ਼ਲ ਬਣੀਆਂ ਕਿਸੇ ਕੰਮ ਲਈ। ਲਓ ਜੀ, ਰਹੂ ਚੌਰਾਹੇ ਵਾਲਾ ਪੁਲ ਅੱਜ ਚੜ੍ਹ ਚੱਲੇ ਆਪਾਂ ਵੀ ਪਹਿਲੀ ਵਾਰ। ਦੇਖ ਲਓ, ਪਿਛਲੇ ਗੇੜੇ ਦੱਸਿਆ ਸੀ ਤੁਹਾਨੂੰ ਵੀਡੀਓ ਦੇ ਵਿੱਚ ਕਿ ਚੱਲੂਗਾ, ਚੱਲ ਪਿਆ। ਨਹੀਂ ਤਾਂ ਇੱਥੇ ਟ੍ਰੈਫਿਕ 'ਚ ਬੰਦਾ 15-20 ਮਿੰਟ ਖੁੱਝਲਦਾ ਸੀ ਪੂਰਾ।
ਖੋਲ੍ਹਤਾ ਹੁਣ ਜਾਣੀ ਜਿਹਨੇ ਤਾਂਹ ਦੀ ਜਾਣਾ ਉਹ ਸਿੱਧਾ ਲੰਘ ਜਾਂਦਾ, ਥੱਲੇ ਵਾਲੀ ਟ੍ਰੈਫਿਕ 'ਚ ਨਹੀਂ ਫਸਦਾ। ਲਓ ਜੀ, ਆਹ ਗੱਡੀਆਂ ਜਾਂਦੀਆਂ ਲੈਫਟ ਸਾਈਡ ਡਰਾਈਵ ਵਾਲੀਆਂ ਚਾਸੀਆਂ, ਇਹ ਐਕਸਪੋਰਟ ਲਈ ਜਿਹੜੀਆਂ ਬਣ ਰਹੀਆਂ ਨੇ ਇੰਡੀਆ ਤੋਂ ਬਾਹਰ ਜਾਣ ਲਈ। ਆਹ ਗੱਡੀ ਟਾਟਾ ਦੀ ਆ ਮੇਰੇ ਹਿਸਾਬ ਨਾਲ, ਉਹ ਟਾਟਾ ਦਾ ਲੋਗੋ ਦਿਖ ਰਿਹਾ ਮੈਨੂੰ, ਕਿਉਂਕਿ ਇੰਡੀਆ ਤੋਂ ਬਾਹਰ ਬਹੁਤ ਗੱਡੀ ਜਾਣ ਲੱਗ ਗਈ ਹੁਣ ਬਣ ਕੇ। ਆਹ ਦੇਖੋ, ਆਹ ਟਾਟਾ ਦੀ ਬੈਜਿੰਗ ਆ, ਐਕਸਾਈਡ ਦੀਆਂ ਬੈਟਰੀਆਂ ਨੇ, ਟਾਟਾ ਦੀ ਗੱਡੀ ਆ। ਇਹ ਜਾਣਗੇ ਇੰਡੀਆ ਤੋਂ ਬਾਹਰ। ਦੇਖੋ ਰੋਡ ਦੇ ਨਾਲ ਨਾਲ ਕਿਆ ਸੋਹਣਾ ਵਿਊ ਬਣਦਾ। ਇਹ ਝੀਲ ਆਉਂਦੀ ਆ ਛੋਟੀ ਜਿਹੀ, ਮਤਲਬ ਇਹਦੇ ਉੱਤੇ ਜਿਹੜਾ ਆਪਾਂ ਮੇਨ ਰੋਡ ਤੋਂ ਮਊ ਵਾਲਾ ਰੋਡ ਫੜ ਲੈਂਦੇ ਹਾਂ ਪੀਤਮਪੁਰ ਆ ਕੇ। ਅਸੀਂ ਚੱਲੇ ਸੀ ਗੱਡੀ ਲੋਡ ਕਰਨ, ਇੱਕਦਮ ਇੱਧਰ ਨਜ਼ਰ ਪਈ, ਬਹੁਤ ਸੋਹਣਾ ਲੱਗਿਆ ਵਿਊ। ਮੈਂ ਕਿਹਾ ਯਾਰ ਕਲਿੱਪ ਬਣਾਈਏ। ਇਹ ਰੋਡ ਦੇ ਲੈਫਟ ਸਾਈਡ ਆਉਂਦਾ ਜਦੋਂ ਆਪਾਂ ਇੰਦੌਰੋਂ ਫਿਰ ਪੀਤਮਪੁਰ ਵੱਲ ਨੂੰ ਆਉਂਦੇ ਹਾਂ। ਪੀਤਮਪੁਰ ਤਕਰੀਬਨ ਪਾਰ ਕਰ ਲਿਆ, 2-4 ਕਿਲੋਮੀਟਰ ਪਿੱਛੇ ਰਹਿ ਗਿਆ। ਬਾਈਪਾਸ ਵਾਂਗੂ ਹੀ ਆ, ਉਹਦਾ ਬਾਈਪਾਸ ਹੀ ਆ, ਮਊ ਵਾਲਾ ਬਾਈਪਾਸ ਆ। ਬਹੁਤ ਸੋਹਣਾ ਵਿਊ ਆ। ਲਓ ਜੀ, ਬਰਾਬਰ ਆ ਕੇ ਫੇਰ ਰੋਕ ਲਈ। ਸੱਚੀ ਸੋਹਣਾ ਲੱਗ ਰਿਹਾ ਮੈਨੂੰ ਯਾਰ ਵਿਊ। ਹੁਣ ਨੇੜੇ ਜਾਇਆ ਨਹੀਂ ਜਾਣਾ, ਮਜਬੂਰੀ ਆ, ਕਿਉਂਕਿ ਹੈ ਤਾਂ ਥੋੜ੍ਹਾ ਹੀ ਆ, ਅੱਧਾ ਕੁ ਕਿਲੋਮੀਟਰ ਹੋਊਗਾ, ਕਿਉਂਕਿ ਗੱਡੀ ਭਰਨ ਜਾਣਾ ਅਸੀਂ, ਟਾਈਮ ਦਿੱਤਾ ਹੋਇਆ। ਬਹੁਤ ਸੋਹਣਾ ਲੱਗ ਰਿਹਾ ਯਾਰ। ਵਾਹ ਜੀ ਵਾਹ, ਕਿੰਨਾ ਵਧੀਆ ਦੇਖੋ ਟਰਨ ਪੈਂਦੀ ਹੈ। ਇੱਧਰ ਫੇਰ ਬਰਾਬਰ ਆ ਗਏ ਝੀਲ ਦੇ ਅਸੀਂ। ਤੇ ਇੱਥੋਂ ਗੋਲਾਈ 'ਚ ਨਾ ਉਹ ਸਾਹਮਣੇ, ਹੁਣ ਇਹ ਇੰਨਾ ਜ਼ੂਮ ਨਹੀਂ ਹੋਣਾ ਫੋਨ ਨੇ, ਤੇ ਉਹ ਉੱਥੇ ਬਹੁਤ ਦੂਰ ਤੱਕ ਤਕਰੀਬਨ ਗੱਡੀਆਂ ਰਾਈਟ ਸਾਈਡ ਨੂੰ ਜਾਂਦੀਆਂ, ਅੱਖਾਂ ਨੂੰ ਤਾਂ ਦਿਖ ਰਹੀਆਂ।